ਲਓ ਜੀ ਮਿੱਤਰੋ, ਦਿਖਾਉਣੇ ਆ ਤੁਹਾਨੂੰ ਅੱਜ 1 ਤਰੀਕ ਦੀ ਰਾਮਪੁਰਾ ਪਸ਼ੂ ਮੰਡੀ, ਜੋ ਕਿ ਮਹੀਨੇ ਦੀ ਆਈ 1 ਤਰੀਕ ਨੂੰ ਲੱਗਦੀ ਆ। ਦੇਖੋ ਕਿੱਦਾਂ ਗੱਡੀਆਂ ਲਾਈਨਾਂ 'ਚ ਲੱਗੀਆਂ ਖੜੀਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਜੇ ਇਦਾਂ ਲੋਕ ਸਾਈਡਾਂ ਤੇ ਲਾਉਣ ਤਾਂ ਮੰਡੀ ਦੇ ਵਿੱਚ ਰਸ਼ ਵੀ ਘੱਟ ਹੁੰਦਾ। ਸੋ ਤੁਹਾਨੂੰ ਦਿਖਾਵਾਂ, ਮਰਾਵਾਂ ਮੰਡੀ ਝਾਤ ਸਾਰੇ ਪਸ਼ੂ, ਸੱਜਰਾਂ, ਤੋਕੜਾਂ, ਗੱਭਣਾਂ ਤੇ ਮੰਡੀ ਦੇ ਵਿੱਚ ਕੱਟੀਆਂ ਵੀ। ਕੱਟੀਆਂ ਦੇ ਬਹੁਤ ਸ਼ੌਕੀਨ ਅੱਜ ਕੱਲ੍ਹ ਸਾਰੇ। ਮੰਡੀ ਤੁਹਾਨੂੰ ਝਾਤ ਮਰਾਵਾਂਗੇ। ਸੋ ਜੁੜੇ ਰਹੋ ਆਪਣੇ ਚੈਨਲ ਨਾਲ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਆਪਾਂ ਅੱਜ ਪਹੁੰਚੇ ਫਿਰ ਰਾਮਪੁਰਾ ਮੰਡੀ 1 ਤਰੀਕ ਤੇ ਮਿਲਾਉਣੇ ਆ ਬਾਬਾ ਜੀ ਨੂੰ। ਬਾਬਾ ਜੀ ਕਾਫੀ ਟਾਈਮ ਬਾਅਦ ਮਿਲੇ ਨੇ ਅੱਜ ਮੰਡੀ ਤੇ। ਸੋ ਕਰਾਉਣੇ ਆ ਗੱਲਬਾਤ। ਪਹਿਲਾਂ ਬਾਬੇ ਦਾ ਕੰਟੈਕਟ ਨੰਬਰ ਵਗੈਰਾ ਦੇਖ ਲਓ ਤੇ ਬਾਬੇ ਨਾਲ ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਬਾਬਾ ਜੀ, ਘਰ ਪਰਿਵਾਰ ਠੀਕ ਆ? ਮਾਲ ਪਸ਼ੂ ਦਾ ਕੰਮ ਵਧੀਆ।
ਮੇਰਾ ਮਹਾਰਾਜ।
ਤੁਹਾਨੂੰ ਕਾਫੀ ਟਾਈਮ ਬਾਅਦ ਦੇਖਿਆ ਅੱਜ ਮੰਡੀ ਤੇ।
ਬਸ ਇਸ ਤਰ੍ਹਾਂ ਮਾੜਾ ਮੋਟਾ ਦੂਜਾ ਮੇਲਾ
ਕੰਮ ਮੇਲਿਆਂ ਮੂਲਿਆਂ ਤੇ ਪਾਈ ਕੈ ਨਗ ਆ ਬਾਬਾ ਜੀ ਅੱਜ ਆਪਣੇ ਕੋਲੇ? ਛੇ ਨਗ ਆ ਬਾਬਾ ਜੀ।
ਛੇ ਇੱਥੇ ਮੇਲੇ ਵਿੱਚ ਆ ਤੇ ਘਰੇ ਆ 35 ਕੁ ਨਗ।
ਘਰੇ 35 ਨਗ। ਆਪਣੇ ਕੋਲੋਂ ਕਿੰਨੇ ਤੋਂ ਸਟਾਰਟ ਹੋ ਜਾਂਦੇ ਕੱਟੀ ਘਰੇ?
ਸਟਾਰਟ ਵੀ ਆ ਹੋ ਜੂ 12-13 ਹਜ਼ਾਰ ਤੋਂ।
12-13 ਹਜ਼ਾਰ ਤੋਂ ਲਾ ਕੇ ਐਂਡ ਕਿੱਥੋਂ ਤੱਕ ਹੋ ਜਾਂਦਾ?
ਐਂਡ ਦਾ ਫਰਕ ਤਾਂ ਉੱਚਾ ਜੀ, ਵੱਡੇ ਤੋਂ ਵੱਡਾ ਭਾਅ ਚਲੋ।
ਵੱਡੇ ਤੋਂ ਵੱਡਾ।
ਹਾਂਜੀ।
ਬਾਬੇ ਕੋਲ ਚੰਗੀਆਂ ਸ਼ੌਕੀਨ ਕੱਟੀਆਂ ਹੁੰਦੀਆਂ ਮਿੱਤਰੋ। ਸੋ ਬਾਬਾ ਨੰਬਰ ਬੋਲ ਦਿਓ ਪਹਿਲਾਂ ਆਪਣਾ।
98763।
98763।
90717।
90717 ਬਾਬੇ ਦਾ ਨੰਬਰ ਆ।
98763।
90717 ਬਾਬੇ ਦਾ ਨੰਬਰ ਤੁਹਾਨੂੰ ਇੱਥੇ ਦਿਖਾ ਦਿੰਦੇ ਮਿੱਤਰੋ।
ਪਿੰਡ ਮਿੱਡਾ ਵੀਰੇ।
ਪਿੰਡ ਮਿੱਡਾ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਫਲੌਰ ਸਿੰਘ ਬਾਬੇ ਦਾ ਨਾਂ ਗਾ। ਠੀਕ ਆ ਬਾਬਾ ਜੀ, ਛੇ ਨਗ ਅੱਜ ਆਪਣੇ ਕੋਲੇ?
ਛੇ ਨਗ ਨੇ ਆਪਣੇ ਕੋਲੇ।
ਆ ਪਹਿਲੀ ਕੱਟੀ ਤੋਂ ਸ਼ੁਰੂ ਕਰੀਏ, ਕਿੰਨੇ ਦੀ ਆ ਬਾਬਾ?
ਇਹ ਵੀਰੇ ਹੈਗੀ ਸਵਾ ਕੁ 2 ਸਾਲ।
ਸਵਾ 2 ਸਾਲ ਦੀ। ਠੀਕ ਆ ਬਾਬਾ, ਝੋਲੀ ਝੋਲੀ ਮਿੱਤਰੋ ਚੈੱਕ ਕਰਾ ਦੇਣਾ। ਪਾਲਣ ਖਾਤਰ ਲੈਣੀ ਆ ਕਿਸੇ ਵੀਰ ਨੇ, ਪਾਲਣ ਵਾਲੀਆਂ ਕੱਟੀਆਂ ਹੁੰਦੀਆਂ ਬਾਬੇ ਕੋਲ ਸਾਰੀਆਂ A to Z। ਤੇ ਬਾਬਾ ਜੀ ਆ 2 ਨੰਬਰ ਵਾਲੀ?
ਇਹ 2 ਸਾਲ ਦੇ ਆਸ-ਪਾਸ।
ਇਹ 2 ਸਾਲ। ਝੋਲੀ ਮਿੱਤਰੋ ਇਹਦੀ ਵੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਸਿੰਘ ਖੀਰੀ ਮੂੰਹ ਹੋਏ ਆ ਤੇ 2 ਸਾਲ ਦੀ ਆ। ਤੇ ਆ ਛੋਟੀ ਬਾਬਾ ਜੀ?
ਛੋਟੇ ਪੀਸ ਆ ਗਏ।
ਇਹ ਛੋਟੇ ਪੀਸ ਆ ਗਏ ਬਾਬਾ ਜੀ। ਦੇਖ ਲਓ ਮਿੱਤਰੋ, ਝੋਲੀ ਝੋਲੀ ਇਹਦੀ ਕਰਮਾਂ ਦੀ ਬਹੁਤ ਚੰਗੀ ਆ, ਠੀਕ ਹੈ ਨਾ? ਤੇ ਇਹ ਸਾਰੀਆਂ ਬਾਬਾ ਸਾਲ ਦੇ ਲਗਭਗ ਹੋਣਗੀਆਂ ਨਾ ਤਿੰਨੇ ਇਹ?
ਆਸ-ਪਾਸ ਵੀਰੇ।
ਤੇ ਉਹ ਪਹਿਲੀ?
ਪਰਲੀ ਤਾਂ 1.5 ਸਾਲ ਦੀ ਆ।
1.5 ਸਾਲ ਦੀ ਕੱਟੀ ਆ ਮਿੱਤਰੋ। ਝੋਲੀ ਝੋਲੀ ਇਹ ਵੀ ਚੈੱਕ ਕਰ ਲਓ ਮਿੱਤਰੋ, ਬਹੁਤ ਸੋਹਣੀ ਆ। ਪਾਲਣ ਵਾਲੇ ਪਸ਼ੂ ਚੰਗੀਆਂ ਸ਼ੌਕੀਨ ਕੱਟੀਆਂ ਰੱਖਦਾ ਬਾਬਾ। 10,000 ਤੋਂ 11,000 ਤੋਂ ਸ਼ੁਰੂ ਹੋ ਜਾਂਦੀ ਆ ਕੱਟੀ। ਤੇ ਆਹ ਮੀਣੀ ਆ ਗਈ ਬਾਬਾ ਥੋੜੀ ਹੈ ਨਾ, ਮੀਣੇ ਪੁਣੇ ਹੈ ਨਾ। ਸਿੰਗ ਤਾਂ ਹਿਲਦੇ ਨਹੀਂ ਵੈਸੇ, ਉਹ ਮੀਣੇ ਵਾਂਗੂ ਥੋੜੇ ਸਿੰਗ ਕਰ ਗਈ। ਸੋ ਜਿਹੜੇ ਵੀਰ ਨੂੰ ਲੋੜ ਹੋਈ, ਬਾਬੇ ਦਾ ਨਾਮ ਫਲੌਰ ਸਿੰਘ ਆ, ਪਿੰਡ ਮਿੱਡਾ, ਤੇ ਬਾਬੇ ਨਾਲ ਕਰ ਲਓ ਸੰਪਰਕ। ਸੋ ਬਾਬਾ ਵੀ ਆਪਣੇ ਕੋਲੇ ਹੈਗੇ ਆ 35 40 ਨਗ?
35 40 ਨਗ ਅੱਜ ਦੀ ਤਰੀਕ ਵਿੱਚ ਹੈਗੇ।
ਅੱਜ ਦੀ ਤਰੀਕ ਵਿੱਚ 10-12 ਹਜ਼ਾਰ ਤੋਂ ਸ਼ੁਰੂ ਹੋ ਕੇ ਐਂਡ ਜਿੰਨਾ ਮਰਜ਼ੀ ਲੈ ਲਓ।
ਬਾਕੀ ਮਾਲ ਆਪਣੇ ਕੋਲ ਹਰ ਵੇਲੇ ਹੁੰਦਾ।
ਹਰ ਵੇਲੇ ਹੁੰਦਾ ਬਾਬੇ ਕੋਲੇ ਮਾਲ ਮਿੱਤਰੋ। ਬਾਬਾ ਚੰਗਾ ਪਸ਼ੂ ਖਰੀਦਦਾ, ਤੋ ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਬੇ ਨਾਲ ਕਰ ਲਓ ਸੰਪਰਕ। ਸੋ ਧੰਨਵਾਦ ਬਾਬਾ ਜੀ, ਕੋਈ ਗੱਲ ਕਹਿਣੀ ਚਾਹੁੰਦੇ ਹੋ?
ਨਾ ਬਸ ਜੀ।
ਸੋ ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਦਾ। ਬਾਬੇ ਦਾ ਤੁਹਾਨੂੰ ਦੁਬਾਰੇ ਬੈਨਰ ਦਿਖਾ ਦਿੰਦੇ ਆ। ਬਹੁਤ ਸੋਹਣੇ ਤੋਹਫੇ ਆਇਆ, ਦੇਖ ਸਕਦੇ ਹੋ ਕਿ ਮੰਡੀ ਦੇ ਆ ਜਾਂਦੇ। ਝੋਟੀ ਬਹੁਤ ਸੋਹਣੀ ਆ, ਪਹਿਲਾਂ ਝੋਟੀ ਆ। ਕੀ ਮੁੱਲ ਆ ਬਾਈ ਇਹਦਾ?
1,30। ਕਿਹੜਾ ਪਿੰਡ ਆ ਜੀ? ਪਹਿਲਣ ਝੋਟੀ ਆ, ਬਹੁਤ ਸੋਹਣੀ ਆ, ਪਿਓਰ ਨੀਲੀ ਰਾਵੀ ਆ ਮਿੱਤਰੋ, ਦੇਖ ਸਕਦੇ ਹੋ। ਹਵਾਨਾ ਹੂਨਾ ਬਹੁਤ ਸੋਹਣਾ ਤਿਆਰ ਕੀਤਾ ਕਰਮਾਂ ਨੇ ਤੇ ਚਾਰੇ ਪੈਰਾਂ ਤੇ। ਬਾਕੀ ਕੱਟਾ ਹੀ ਕੱਟੀ ਆ ਬਾਈ? ਕੱਟੀ ਆ ਪਿੱਛੇ ਮਿੱਤਰੋ, ਅੱਖ ਉੱਖ ਇਹਦੀ ਪਿਓਰ ਆ। ਤੇ ਹਾਂਜੀ ਮਿੱਤਰੋ, ਬਹੁਤ ਸੋਹਣਾ ਹਵਾਨਾ ਕਰਮਾਂ ਦਾ ਤੇ ਪਿਓਰ ਨੀਲੀ ਰਾਵੀ ਦੇ ਆ ਸਾਰੇ ਮਾਰ ਕੇ। ਤੁਹਾਨੂੰ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਬਾਈ ਰੋਕਿਓ ਮਾੜਾ ਜੀ। ਕਿਹੜਾ ਪਿੰਡ ਆਪਣਾ? ਮੇਰਾ ਮੂੰਹ ਦਿਖਾ ਦਿਓ ਮਾੜਾ ਜੀ, ਫੇਸ ਦਿਖਾਓ ਮਿੱਤਰੋ। ਪਿਓਰ ਆ, ਮਣਕਣੀ ਅੱਖ ਆ, ਪਿਓਰ ਆ। ਤੇ ਮੱਥੇ ਦੇ ਮੰਨ ਲਓ ਵੀ ਟੇਢਾ ਥੋੜਾ ਜਿਹਾ, ਸਿੱਧਾ ਪੱਟਾ ਤਾਂ ਹੈਗੀ ਆ, ਥੋੜਾ ਟੇਢਾ ਵੀ ਕਰਦੀ ਆ ਕਰਮਾਂ ਵਾਲੀ। ਤੇ ਚਾਰੇ ਪੈਰਾਂ ਦੇ ਨਿਸ਼ਾਨ ਆ। ਦੁੱਧ ਕਿੰਨਾ ਹੈ ਥੱਲੇ ਜੀ? ਦੁੱਧ ਕਿੰਨਾ ਹੋਊ ਇਸ ਟਾਈਮ?
ਤਾਂ ਹੁਣ ਇਹ ਥੱਲੇ 9 ਕਿਲੋ।
9 ਕਿਲੋ ਆਈ। ਤੇ ਮੋਬਾਈਲ ਨੰਬਰ ਆਪਣਾ ਕੋਈ? ਚੌਥਾ ਦਿਨ ਆ ਮਿੱਤਰੋ ਸੂਈ ਨੂੰ, ਮਗਰ ਕੱਟੀ ਆ ਬਹੁਤ ਸੋਹਣੀ। ਕੱਟੀ ਦੇ ਵੀ ਚਾਰੇ ਪੈਰਾਂ ਦੇ ਮਿੱਤਰੋ ਮਾਰਕਾ ਹੈਗਾਗਾ, ਦੇਖ ਸਕਦੇ ਹੋ। ਤੇ ਮਣਕਣੀ ਅੱਖ ਆ ਕੱਟੀ ਦੀ ਵੀ ਬਹੁਤ ਸੋਹਣੀ। ਤੇ ਫੋਨ ਨੰਬਰ ਆਪਣਾ ਜੀ?
77194।
77194।
99726।
99726, ਪਿੰਡ ਚੱਕ ਜੀ?
ਪਿੰਡ ਚੱਕ ਵਾਸਤੂ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਬਹੁਤ ਸੋਹਣਾ ਮਿੱਤਰੋ, ਚਾਰੇ ਪੈਰਾਂ ਜਾਇਜ਼ ਮਾਰਕਾ, ਕੱਟੀ ਬਹੁਤ ਸੋਹਣੀ ਆ। ਤੇ ਦੇਖੋ ਤੁਰਦੀ ਤੁਰਦੀ ਮਿੱਤਰੋ। ਮਿੱਤਰੋ, ਤੁਹਾਨੂੰ ਇੱਕ ਟੇਢੇ ਕੱਟ ਦੀ ਮੱਝ ਦਿਖਾਉਣੇ ਆ। ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਨਾ, ਤੁਹਾਨੂੰ ਮੱਝ ਦਿਖਾਉਣੇ ਆ। ਲੇਵਾ ਲੂਵਾ ਹਵਾਨਾ ਹੂਨਾ ਦੇਖੋ ਮਿੱਤਰੋ। ਇੱਕ ਥੋੜੀ ਜਿਹੀ ਕਮੀ ਜ਼ਰੂਰ ਆ ਵੀ ਪਿਛਲੇ ਥਣ ਦੇ ਵਿੱਚੋਂ ਜਿਹੜਾ ਇਹਦੇ ਧਾਰਾਂ ਘੱਟ ਆਉਂਦੀਆਂ ਨੇ। ਮੋੜ ਲਾ ਬਾਈ, ਮੋੜੀਂ ਬਾਈ, ਤੇ ਤੁਹਾਨੂੰ ਕੱਟ ਦਿਖਾਉਣੇ ਆ ਮਿੱਤਰੋ। ਨਹੀਂ, ਹੈ ਬਾਈ?
15-16 ਕਿਲੋ ਦੁੱਧ।
15-16 ਕਿਲੋ ਬਾਈ ਕਹਿੰਦਾ ਚੋਇਆ ਤੇ ਜਿਹਨੇ ਵੀਰ ਨੇ ਬਰੀਡ ਤੇ ਕੰਮ ਕਰਨਾ, ਝੋਟੀ ਦਾ ਕੱਟ ਦੇਖੋ ਟੇਢਾ ਤੇ ਮਣਕਣੀ ਅੱਖ ਆ।
ਟੀਕਾ ਭਰਾਇਆ ਵਾ ਇਹਨੇ।
ਕਿਹੜੇ ਦਾ ਬੁੱਲ ਦਾ ਭਰਾਇਆ ਬਾਈ, ਪਤਾ ਟੀਕਾ?
ਇਹ ਨਹੀਂ ਪਤਾ ਕਿਹੜੇ ਦਾ।
ਬਾਈ ਕਹਿੰਦਾ ਚੰਗੇ ਬੁੱਲ ਦਾ ਟੀਕਾ ਭਰਾਇਆ, ਦੂਜੇ ਬਾਈ ਨੂੰ ਪਤਾਗਾ। ਤੇ ਮਿੱਤਰੋ, ਪੈਰਾਂ ਤੇ ਮੂਹਰਲੇ ਤੇ ਨਿਸ਼ਾਨ ਥੋੜੇ ਥੋੜੇ ਆ, ਪਿਛਲੇ ਪੈਰ ਤੇ ਫੁੱਲ ਨਿਸ਼ਾਨ ਆ। ਤੇ ਪੂਛ ਆ ਗਈ ਤੇ ਮਿੱਤਰੋ ਝੋਲੀ ਝੂਲੀ ਦੇਖੋ ਕਰਮਾਂ ਦੀ, ਲੇਵਾ ਚੈੱਕ ਕਰੋ। ਤੇ ਬਾਈ ਕੀ ਮੁੱਲ ਆ ਇਹਦਾ?
ਮੁੱਲ ਤਾਂ 1,40 ਕਰ।
1,40। ਤੇ ਮੋਬਾਈਲ ਨੰਬਰ ਬੋਲ ਦੇ ਬਾਈ ਆਪਣਾ।
98723।
98723।
23706।
23706 ਬਾਈ ਦਾ ਫੋਨ ਨੰਬਰ ਆ ਮਿੱਤਰੋ। ਟੇਢਾ ਕੱਟ ਦੇਖੋ ਮੱਝ ਦਾ, ਮਣਕਣੀ ਅੱਖ ਆ, ਪਿਓਰ ਨੀਲੀ ਰਾਵੀ ਦੀ, ਦੇਖ ਸਕਦੇ ਹੋ। ਇਹਦੇ ਕੱਟ ਕਰਮ ਵਾਲੀ ਕਿਤੇ ਬਹੁਤ ਮੁਸ਼ਕਲ ਮਿਲਦੇ ਨੇ। ਟੇਢਾ ਕੱਟ ਉਹ ਵੀ ਤੇ ਖੱਬੇ ਪਾਸੇ। ਸਭ ਤੋਂ ਵੱਡੀ ਗੱਲ ਇਹ ਆ ਵੀ ਖੱਬੇ ਪਾਸੇ ਕੱਟ ਮਿਲਣਾ ਬਹੁਤ ਔਖਾ ਗਾ। ਪੈਰਾਂ ਤੇ ਵੀ ਨਿਸ਼ਾਨ ਆ ਤੇ ਪਿਛਲੇ ਪਾਸੇ, ਪਿਛਲੇ ਪੈਰਾਂ ਤੇ ਵੀ ਨਿਸ਼ਾਨ ਆ, ਪੂਛ ਤੇ ਵੀ। ਤੇ ਬਾਈ, ਥਣ ਦਾ ਦੱਸ ਦਿਓ ਤੁਸੀਂ। ਥਣ ਚ ਇੱਕ ਦੁੱਧ ਘੱਟ ਆ ਕਿਵੇਂ?
ਹਾਂ, ਤਿੰਨ ਮੰਨ ਕੇ।
ਤਿੰਨ ਮੰਨ ਕੇ, ਤਿੰਨ ਮੰਨ ਕੇ ਚਲੋ। ਬਾਈ ਕਹਿੰਦਾ ਵਾ ਹਵਾਨਾ ਹੂਨਾ ਮਿੱਤਰੋ ਬਹੁਤ ਚੰਗਾ। ਤੇ ਜਿਹੜੇ ਵੀਰ ਨੇ ਪਰ ਬਰੀਡ ਤੇ ਬੱਚੇ ਬੁੱਚੇ ਤਿਆਰ ਕਰਾਉਣੇ ਨਾ, ਝੋਟੀ ਬਾ ਕਮਾਲ ਆ। 18, 17 ਤੋਂ ਪਲੱਸ ਬਾਈ ਕਹਿੰਦਾ ਦੁੱਧ ਆ। ਤੇ ਬਾਈ ਦਾ ਨੰਬਰ ਤੁਹਾਨੂੰ ਬੁਲਾਤਾ, ਕਰ ਲਿਓ ਸੰਪਰਕ ਬਾਈ। ਧੰਨਵਾਦ ਵੀਰ। ਝੋਟੀ ਇੱਕ ਦੇਖੋ। ਕੀ ਮੁੱਲ ਆ ਝੋਟੀ ਦਾ ਜੀ?
ਹੈਂ?
ਕੀ ਮੁੱਲ ਆ ਜੀ?
ਇਹਦਾ?
ਹਾਂ ਜੀ।
ਇਹਦਾ 1,80।
ਮਿੱਤਰੋ, ਹੋ ਗਈ ਮੱਝ, ਬਾਈ ਪਾਸ ਕਰੀ ਜਾਂਦਾ। ਬਹੁਤ ਪਸ਼ੂ ਆ ਰਿਹਾ ਨੀਲੀ ਰਾਵੀ ਦੇ ਅੱਜ ਮੰਡੀ ਦੇ ਵਿੱਚ।
ਕਹਿੰਦੇ ਪਸ਼ੂਆਂ ਦੇ ਹੱਡ ਵਿਕਦੇ ਆ ਨਾ, ਆਹ ਵਿਕਦੇ ਹੱਡ ਬਾਈ, ਦੇਖ ਲਓ। ਆ ਜਾਂਦੀ ਆ ਜਮਾਂ, ਇਹ ਵੀ ਵਿਕ ਗਈ, ਦੇਖ ਲਓ। ਨੀਲੀ ਰਾਵੀ ਦਾ ਕੱਟਾ ਦਿਖਾਉਣਾ ਰਾਮਪੁਰਾ ਪਸ਼ੂ ਨੇ ਪਾਲਣ ਵਾਲੇ ਵੀਰ ਖਾਤਰ, ਜੇ ਕਿਸੇ ਨੇ ਪਾਲਣ ਨੂੰ ਲੈਣਾ ਹੋਵੇ। ਮਣਕਣੀ ਅੱਖ ਆ ਜਮਾਂ, ਠੀਕ ਆ ਨਾ? ਤੇ ਚਾਰੇ ਪੈਰਾਂ ਦੇ ਨਿਸ਼ਾਨ ਆ, ਤੁਹਾਨੂੰ ਦਿਖਾਉਣੇ ਆ। ਸਟੀਕਰਾਂ ਸਾਈਜ਼ ਵੀ ਦਿਖਾਉਣੇ, ਚੈੱਕ ਕਰ ਲਓ। ਬਹੁਤ ਸੋਹਣਾ ਕੱਟਾ ਗਾ। ਜੇ ਕਿਸੇ ਵੀਰ ਨੇ ਪਾਲਣ ਨੂੰ ਡੇਅਰੀ ਵਾਸਤੇ ਛੱਡਣਾ ਹੋਵੇ ਤੇ ਬਾਈ ਹੈ ਨਹੀਂ ਆਪ, ਬਾਈ ਦਾ ਤੁਹਾਡਾ ਨੰਬਰ ਬੁਲਾ ਦਾਂਗੇ, ਠੀਕ ਹੈ ਨਾ? ਕਰਾਂਗੇ ਬਾਈ ਨਾਲ ਗੱਲਬਾਤ। 1.5 ਕੁ ਸਾਲ ਦੇ ਲਗਭਗ ਉਮਰ ਲੱਗਦੀ ਹੈ ਇਹਦੀ। ਕੱਟ ਪੂਰਾ ਮੱਥੇ ਦੇ ਸੋਹਣਾ ਪਟਾ ਤੇ ਚਾਰੇ ਪੈਰਾਂ ਦੇ ਨਿਸ਼ਾਨ ਆ, ਜਾਇਜ਼ ਮਾਰਕਾ ਪੂਰਾ ਵਧੀਆ। ਆਪਣਾ ਬਾਈ ਕੀ ਮੁੱਲ ਆ ਬਾਈ? 50,000। ਕਿਹੜਾ ਪਿੰਡ ਆ? ਗੁੰਮਟੀ। ਤੇ ਫੋਨ ਨੰਬਰ ਆ? 97791 97798 05370 ਬਾਈ ਦਾ ਫੋਨ ਨੰਬਰ ਆ ਮਿੱਤਰੋ, ਜੇ ਕਿਸੇ ਪਾਲਣ ਨੂੰ ਵੀਰ ਨੇ ਲੈਣਾ। ਬਹੁਤ ਸੋਹਣਾ ਕੱਟਾ, ਮਣਕਣੀ ਅੱਖ ਆ, ਪੂਰੀ ਪਿਓਰ ਤੇ ਚਾਰੇ ਪੈਰਾਂ ਤੇ ਜਾਇਜ਼ ਮਾਰਕਾ ਪੂਰਾ, ਜਮਾ ਪਟਾ ਸਿੱਧਾ। ਡੇਅਰੀ ਡੂਰੀ 'ਚ ਕਿਸੇ ਵੀਰ ਨੇ ਛੱਡਣਾ, ਪਾਲਣਾ ਕੱਟਾ। ਕਿੰਨੀ ਉਮਰ ਕਿੰਨੀ ਆ ਬਾਈ ਇਹਦੀ? 16 ਮਹੀਨੇ ਦੀ ਬਾਈ ਕਹਿੰਦਾ ਉਮਰ ਆ ਮਿੱਤਰੋ। ਆਪਾਂ ਬਸ 1.5 ਕੁ ਸਾਲ ਤੱਕੀ ਸੀ। ਤੇ ਪਿੱਠ ਪੁੜਾ ਬਹੁਤ ਸੋਹਣਾ ਤੇ ਚੰਗਾ ਕੱਟਾ, ਜੇ ਕਿਸੇ ਵੀਰ ਨੂੰ ਪਾਲਣਾ ਇਹਨੇ ਲੈਣਾ ਹੋਵੇ ਨਾ, ਬਹੁਤ ਸੋਹਣਾ ਕੱਟਾ ਐ ਪਿਆ ਗੋਲ ਮਟੋਲ। ਮਿੱਤਰੋ, ਅੱਜ ਤੁਹਾਨੂੰ ਆਪਾਂ ਜਿੰਨੇ ਵੀ ਨਗ ਦਿਖਾਇਆ, ਜ਼ਿਆਦਾਤਰ ਨੀਲੀ ਰਾਵੀ ਦੇ ਨਗ ਆ, ਜਿਹਦੇ ਵਿੱਚ ਪੰਜ ਛੇ ਮਹੀਆਂ ਸੱਜਰਾਂ ਦਿਖਾਈਆਂ, ਜ਼ਿਆਦਾਤਰ ਨੀਲੇ ਰਾਵੀ ਦੇ ਦਿਖਾਈਆਂ। ਤੇ ਆਹ ਦੇਖ ਮਿੱਤਰੋ, ਤੁਹਾਡੇ ਲਈ ਇੱਕ ਹੋਰ ਨੀਲੀ ਰਾਵੀ ਦਾ ਬਹੁਤ ਸੋਹਣਾ ਨਗੀਨਾ ਲੈ ਕੇ ਆ ਚੁੱਕੇ ਆ। ਸਿੰਗ ਵੀ ਦੇਖ ਲਓ ਕਿ ਚਿੱਟਾ, ਦੋਨੇ ਅੱਖਾਂ ਮਣਕਣੀਆਂ ਤੇ ਫੁੱਲ ਮਾਰਕਾ ਪੂਰਾ ਹੈ, ਦੋਨੇ ਅੱਖਾਂ ਮਣਕਣੀਆਂ ਤੇ ਮੇਲਾ ਲਾਈ ਬੈਠੀ ਆ ਕਰਮ ਵਾਲੀ, ਠੀਕ ਆ ਨਾ? ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਬਾਈ ਹੋ ਗਏ 20 22।
20 22 ਦਿਨ ਹੋ ਗਏ ਬਾਈ। ਜੇ ਚੰਗਾ ਕਿਸੇ ਬਾਈ ਨੇ ਬਰੀਡ ਦੇ ਬੱਚੇ ਬੁੱਚੇ ਲੈ ਕੇ ਨਾ ਉਹ ਕਰਨੇ ਦਾ, ਬਹੁਤ ਸੋਹਣੇ ਆ। ਥਣ ਥੁਣ ਚੈੱਕ ਕਰ ਲਓ ਮਿੱਤਰੋ, ਹਵਾਨਾ ਹਵੂਨਾ ਪੂਰਾ ਵਧੀਆ, ਮੁੱਠੀ ਵਾਲਾ ਥਣ ਆ। ਤੇ ਬਾਕੀ ਤੁਸੀਂ ਆਪ ਦੇਖਣੀ ਆ। ਕੱਦ ਕਾਰ ਬਹੁਤ ਚੰਗਾ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਬਾਈ ਦੇ ਮੋਢ ਕੱਸ ਤੇ ਕਰਾਉਂਦੀ ਮੋੜ ਦਾ ਬਾਈ, ਠੀਕ ਹੈ ਨਾ? ਬਹੁਤ ਸੋਹਣਾ ਹਵਾਨਾ ਮਿੱਤਰੋ। ਜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਤਾਂ ਅੱਖ ਉੱਖ ਬਹੁਤ ਵਧੀਆ ਪਿਓਰ ਆ ਤੇ ਬੱਚੇ ਬੁੱਚੇ ਲੈਣ ਖਾਤਰ ਚੰਗੀ ਆ ਮਿੱਤਰੋ। ਤੇ ਬਾਈਆਂ ਨਾਲ ਵੀ ਗੱਲਬਾਤ ਕਰਾਉਣੇ ਆ, ਫੇਸ ਕੁਆਲਿਟੀ ਤੁਹਾਨੂੰ ਦੁਬਾਰੇ ਚੈੱਕ ਕਰਾਉਣੇ ਮਿੱਤਰੋ। ਬਹੁਤ ਸੋਹਣਾ ਸਿੰਗ ਆ ਬਾਈ, ਕਰੀ ਮੂੰਹ ਇਹਨੂੰ, ਮੂੰਹ ਇਹਨੂੰ ਕਰੀ ਬਾਈ। ਦੇਖੋ, ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਸਿੰਗ ਸੁੰਗ ਬਹੁਤ ਸੋਹਣਾ ਬਾਈ। ਬਰੋਬਰ ਖੜੀ ਮਾੜਾ ਇਹਦੇ ਪਰਾਂ ਕੇ ਬਰੋਬਰ ਖੜੀ। ਦੇਖ ਲਓ ਮਿੱਤਰੋ, ਬਾਈ ਦੇ ਮੰਨ ਲਓ ਕੱਸ ਦੇ ਮੋਢੇ ਦੇ ਬਰਾਬਰ ਆਉਂਦੀ ਆ। ਬਾਈ ਹੋਸੀਗਾ ਬਾਈ, ਕੀ ਨਾਮ ਕੀ ਆ ਬਾਈ ਆਪਣਾ?
ਅਮਰੀਕ ਸਿੰਘ ਹੈ।
ਅਮਰੀਕ ਸਿੰਘ, ਪਿੰਡ ਕਿਹੜਾ ਬਾਈ?
ਸੇਖਾ ਖੁਰਦ ਜੀ।
ਸੇਖਾ ਖੁਰਦ ਬਾਈ। ਕਿੰਨਵੇਂ ਸੂਏ ਬਾਈ ਝੋਟੀ ਇਹ?
ਇਹ ਸੂਆ ਦੂਜਾ ਹੀ ਸੂਈ ਹੈ।
ਦੂਜਾ ਸੂਆ ਬਾਈ। ਦੁੱਧ ਕਿੰਨਾ ਇਸ ਟਾਈਮ?
14 ਕਿਲੋ ਹੈ।
14 ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ 20 22 ਦਿਨ ਹੋ ਗਏ।
20 22 ਦਿਨ ਹੋ ਗਏ ਮਿੱਤਰੋ। ਆ ਬੱਚਾ ਮਗਰ। ਤੇ ਬਾਈ ਮੋਬਾਈਲ ਨੰਬਰ ਕਿੰਨਾ ਆਪਣਾ?
94781।
94781।
06160।
0 6160 ਬਾਈ ਦਾ ਨੰਬਰ ਆ।
6160।
ਫੇਸ ਕੁਆਲਿਟੀ ਮਿੱਤਰੋ ਚੈੱਕ ਕਰ ਲਓ, ਸਿੰਗ ਸੁੰਗ ਬਹੁਤ ਸੋਹਣਾ। ਕਿਸੇ ਬਾਈ ਨੇ ਬੱਚੇ ਬੁੱਚੇ ਖਾਤਰ, ਬਰੀਡ ਖਾਤਰ ਝੋਟੀ ਲੈਣੀ ਹੋਵੇ, ਚੰਗੀ ਆ। ਕੱਦ ਮਿੱਤਰੋ ਬਹੁਤ ਸੋਹਣਾ ਤੇ ਹਵਾਨਾ ਹਵੂਨਾ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ। ਭਲਵਾਨਾਂ ਵਾਲੀ ਤੋਰ ਆ। ਸੋ ਜਿਹੜੇ ਵੀਰ ਨੂੰ ਚਾਹੀਦੀ ਹੋਈ ਤੇ ਬਾਈ ਨਾਲ ਕਰ ਲਓ ਸੰਪਰਕ। ਸੋ ਧੰਨਵਾਦ ਸਾਰੇ ਵੀਰਾਂ ਦਾ। ਰਾਮਪੁਰਾ 1 ਤਰੀਕ ਦੀ ਪਸ਼ੂ ਮੰਡੀ ਤੇ ਆ ਬਾਈ ਆਪਾਂ, ਤੁਹਾਨੂੰ ਸਾਰੀ ਮੰਡੀ ਦਾ ਦ੍ਰਿਸ਼ ਵੀ ਦਿਖਾਵਾਂਗੇ।
ਥੋੜਾ ਮਾਰਕਾ ਵੱਧਾ, ਪਰ ਵੈਸੇ ਬਰੀਡ ਵਾਸਤੇ ਬਹੁਤ ਚੰਗੀ ਝੋਟੀ ਆ। ਥਣ ਥੁਣ ਤੁਹਾਨੂੰ ਦਿਖਾਉਣੇ ਆ ਮਿੱਤਰੋ, ਦੇਖ ਲਓ। ਲਓ ਵੀ ਮਿੱਤਰੋ, ਤੁਹਾਨੂੰ ਦੋ ਕੱਟੀਆਂ ਦਿਖਾਉਣੇ ਆ। ਫੇਸ ਬਿਊਟੀ ਚੈੱਕ ਕਰੋ ਕੱਟੀ ਕਰਮਾਂ ਦੀ, ਸਾਲ ਕੁ ਦੀ ਕੱਟੀ ਆ। ਝੋਲੀ ਦੇਖੋ, ਬਹੁਤ ਚੰਗੀ ਝੋਲੀ ਲੱਗੀ ਆ ਕਰਮਾਂ ਦੀ। ਸਾਲ ਦੀ ਕੱਟੀ ਆ ਬਈ ਇਹ। ਤੇ ਆ ਦੂਜੀ, ਇਹ 14-15 ਮਹੀਨੇ ਦੀ ਕੱਟੀ ਆ। ਸਿੰਗ ਸੁੰਗ ਚੈੱਕ ਕਰੋ ਇਹਦਾ ਵੀ ਮਿੱਤਰੋ, ਬਹੁਤ ਸੋਹਣਾ ਲੱਗਿਆ। ਤੇ ਪਿੱਠ ਪੁੜਾ ਦਾ ਅੰਤ ਹੀ ਨਹੀਂ। ਕਰੀ ਮਾੜਾ ਪਰੇ ਨੂੰ, ਪਰੇ ਨੂੰ ਕਰ ਲਾ ਬਈ ਮੇਰਿਆ। ਪਿੱਠ ਪੁੜਾ ਚੈੱਕ ਕਰੋ ਮਿੱਤਰੋ, ਬਹੁਤ ਸੋਹਣਾ ਪਿੱਠ ਪੁੜਾ ਚੰਗੇ। ਤੇ ਝੋਲੀ ਤਾਂ ਅੰਤ ਹੀ ਨਹੀਂ ਕੋਈ ਇਹਦਾ ਵੀ। ਚਾਰ ਥਣ ਨੇ ਪੰਜਵੀਂ ਫੋੜ ਸਾਹਮਣੇ। ਤੇ ਮਾਲਕ ਦਾ ਤੁਹਾਨੂੰ ਨੰਬਰ ਵੀ ਬੁਲਾਵਾਂ। ਬਾਈ, ਨਾਮ ਕੀ ਆਪਣਾ?
ਨਾਮ ਜੀ ਬਲਬੀਰ ਸਿੰਘ ਜੀ।
ਨਾਮ ਬਲਬੀਰ ਸਿੰਘ।
ਹਾਂਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਪਿੰਡ ਪੂਹਲਾ ਤੇ ਜ਼ਿਲ੍ਹਾ ਨਥਾਣਾ, ਤਹਿਸੀਲ, ਸੌਰੀ, ਬਠਿੰਡਾ ਜ਼ਿਲ੍ਹਾ ਤੇ ਤਹਿਸੀਲ ਨਥਾਣਾ। ਤੇ ਮੋਬਾਈਲ ਨੰਬਰ ਬਾਈ ਆਪਣਾ?
97809।
97809।
80503।
80503 ਬਾਈ ਦਾ ਫੋਨ ਨੰਬਰ ਆ। ਦੋ ਕੱਟੀਆਂ ਬਾਈ ਕੋਲੇ, ਬਹੁਤ ਸ਼ੌਕੀਨ ਆ। ਤੇ ਝੋਲੀ ਮਿੱਤਰੋ ਤੁਹਾਨੂੰ ਫੇਰ ਦਿਖਾਉਣਾ, ਬੜੀ ਚੰਗੀ ਝੋਲੀ ਆ ਕਰਮਾਂ ਦੀ, ਦੇਖ ਸਕਦੇ ਹੋ। ਸਾਲ ਦੀ ਕੱਟੀ ਆ। ਤੇ ਮੁੱਲ ਵਾਲੀ ਬਾਈ ਫੋਨ ਤੇ ਕਰੂਗਾ, ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਕਰ ਲਿਓ ਸੰਪਰਕ।